ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਮਸਲਿਆਂ ਨੂੰ ਲੈ ਕੇ ਗੱਲਬਾਤ ਹੋਣਾ ਸ਼ੁਰੂ ਹੋ ਗਈ ਹੈ, ਪਰ ਮਾਹਿਰਾਂ ਦਾ ਮੰਨਣਾ ਹੈ ਕਿ ਵਿੱਤੀ ਤੰਗੀਆਂ ਅਤੇ ਪਹਿਲੀ ਵਾਰ ਮਾਪਿਆਂ ਤੋਂ ਦੂਰ ਆਏ ਬੱਚਿਆਂ ਲਈ ਬਹੁਤ ਵਾਰ ਇਕੱਲਿਆਂ ਫੈਸਲੇ ਲੈਣਾ, ਬਿਨਾਂ ਕਿਸੇ ਵੱਡੇ ਦੀ ਹਾਜ਼ਰੀ ਤੋਂ ਜ਼ਿੰਦਗੀ ਜਿਊਣਾ ਉਹਨਾਂ ਨੂੰ ਮੁਸ਼ਕਿਲ ਹਾਲਾਤਾਂ ਵਿੱਚ ਪਾ ਸਕਦਾ ਹੈ। ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼ ਤੋਂ ਨਿਰਲੇਪ ਗਿੱਲ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਨਜ਼ਦੀਕ ਤੋਂ ਕੰਮ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਵੱਖਰੇ ਮਾਹੌਲ ਤੋਂ ਆ ਕੇ ਮਾਪਿਆਂ ਤੋਂ ਦੂਰ ਵਿਦਿਆਰਥੀ ਪਹਿਲੀ ਵਾਰ ਨੌਕਰੀ ਲੱਭਣ ਤੋਂ ਲੈ ਕੇ ਆਪਣੇ ਨਾਲ ਵਿਚਰਦੇ ਹੋਰ ਲੜਕੇ ਲੜਕੀਆਂ ਦੇ ਸਾਥ ਸੰਬੰਧਾਂ ਵਿੱਚ ਵੀ ਗੁੰਝਲਦਾਰ ਹਾਲਾਤਾਂ ਵਿੱਚੋਂ ਗੁਜ਼ਰਦੇ ਨੇ।
ਇੱਕ ਜਿਹੜਾ ਹੁਣ ਬੱਚਾ ਆ ਰਿਹਾ ਇੰਡੀਆ ਤੋਂ, ਜੇ ਆਪਾਂ ਸਾਈਕੋਲੋਜੀਕਲੀ ਦੇਖੀਏ ਤਾਂ ਉਹ ਹਲੇ ਇੰਨਾ ਮੈਚੁਰ ਨਹੀਂ ਹੁੰਦਾ ਕਿ ਉਹ ਚੰਗੇ ਬੁਰੇ ਨੂੰ ਜਾਂ ਭਲੇ ਨੂੰ ਪਛਾਣ ਸਕੇ। ਔਰ ਉੱਥੇ ਪੇਰੈਂਟਿੰਗ ਦਾ ਵੀ ਦੋਸ਼ ਹੈਗਾ ਕਿ ਮਾਪਿਆਂ ਨੇ ਵੀ ਇਹ ਚੀਜ਼ਾਂ ਸਿਖਾਈਆਂ ਨਹੀਂ ਹੁੰਦੀਆਂ ਵੀ ਕੌਣ ਚੰਗਾ, ਕੌਣ ਮਾੜਾ, ਕਿੱਥੇ ਜਾਣਾ, ਕਿੱਥੇ ਬਹਿਣਾ, ਕਿੱਥੇ ਰਹਿਣਾ, ਕਿਹਦੇ ਨਾਲ ਗੱਲ ਕਰਨੀ ਆ, ਕਿਹਨੂੰ ਭੇਤ ਦੇਣੇ ਆ।
ਇਸ ਬਾਬਤ ਅਸੀਂ ਇੱਕ ਅੰਤਰਰਾਸ਼ਟਰੀ ਵਿਦਿਆਰਥਣ ਨਾਲ ਗੱਲਬਾਤ ਕੀਤੀ ਜੋ ਕਈ ਸਾਲ ਪਹਿਲਾਂ ਕੈਨੇਡਾ ਆਈ ਸੀ। ਸੁਰੱਖਿਆ ਕਾਰਨਾਂ ਕਰਕੇ ਅਸੀਂ ਉਸ ਦੀ ਅਸਲ ਪਹਿਚਾਣ ਸਾਂਝੀ ਨਹੀਂ ਕਰ ਰਹੇ। ਉਸ ਦਾ ਫਰਜ਼ੀ ਨਾਮ ਅੰਜੂ ਹੈ। ਅੰਜੂ ਮੁਤਾਬਿਕ ਸਾਊਥ ਏਸ਼ੀਅਨ ਕਲਚਰ ਵਿੱਚ ਕੁਝ ਵਿਸ਼ਿਆਂ ਬਾਰੇ ਪਰਿਵਾਰਾਂ ਵਿੱਚ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਾਂਦੀ ਅਤੇ ਇਸ ਕਰਕੇ ਅੱਲ੍ਹੜ ਉਮਰ ਵਿੱਚ ਕੈਨੇਡਾ ਆਏ ਲੜਕੇ ਲੜਕੀਆਂ ਵਿੱਚ ਜਿਨਸੀ ਸੰਬੰਧਾਂ ਬਾਰੇ ਪੂਰੀ ਜਾਣਕਾਰੀ ਨਹੀਂ ਹੁੰਦੀ ਅਤੇ ਲੜਕੇ ਲੜਕੀਆਂ ਆਪਣੇ ਆਪਣੇ ਪੱਧਰ ਤੇ ਵੱਖੋ-ਵੱਖ ਮੁਸ਼ਕਲਾਂ ਵਿੱਚੋਂ ਗੁਜ਼ਰਦੇ ਨੇ, ਜਿਨ੍ਹਾਂ ਦੇ ਬਹੁਤ ਵਾਰ ਸਦੀਵੀ ਅਸਰ ਪੈ ਜਾਂਦੇ ਨੇ।
Unwanted pregnancies, of course, uh, we have seen single mothers. There's a, I think, ratio single mothers ਦੀ ਬਹੁਤ ਜ਼ਿਆਦਾ ਰੇਜ਼ ਹੋ ਚੁੱਕੀ ਹੈ ਜੇ ਆਪਾਂ ਦੇਖੀਏ ਤਾਂ। Uh, then um, uh, like other, I think international students ਦੇ ਵਿੱਚ, yeah, uh, and then I think abortion, they, they choose to go for abortions and that indirectly affects your health. So like there are a lot of issues ਜਿਹੜੇ ਕਿ ਅਸੀਂ ਨਹੀਂ, ਮਤਲਬ physically ਆਪਾਂ ਨਹੀਂ ਗੱਲ ਕਰਦੇ ਹੈਗੇ ਕਿ ਅਫੈਕਟ ਕਰਦੀਆਂ, ਬਟ ਥਿੰਗ is ਕਿ ਉਹ it doesn't affect them physically, it affects them mentally as well. ਮੈਂ ਖੁਦ ਕੁੜੀ ਹੁੰਦਿਆਂ ਮੈਂ ਵੀ ਇਹੀ ਚੀਜ਼ ਆਪਣੇ ਖੁਦ ਤੋਂ ਵੀ, ਲਾਈਕ ਵੀ ਨੋ ਆਪਣੇ ਪਾਸਟ ਤੋਂ ਜਾਂ ਫਿਰ ਆਪਣੀ ਲਾਈਫ ਦੇ ਐਕਸਪੀਰੀਐਂਸਸ ਤੋਂ ਦੱਸ ਸਕਦੀ ਹਾਂ ਕਿ ਇੰਡੀਆ 'ਚ ਵੀ ਜੇ ਅਸੀਂ ਮੰਨ ਲਓ ਕਿ ਅਸੀਂ ਕੈਨੇਡਾ ਦੀ ਗੱਲ ਨਹੀਂ ਕਰਦੇ, ਜੇ ਇੰਡੀਆ 'ਚ ਵੀ ਆ, ਸਾਡੇ ਘਰੇ ਜਾਂ ਸਕੂਲਾਂ ਦੇ ਵਿੱਚ ਇੰਨਾ ਓਪਨਲੀ ਇਹ ਸਬਜੈਕਟਸ ਦੀ ਗੱਲ ਹੁੰਦੀ ਨਹੀਂ, ਕਿਉਂਕਿ ਉਹ ਗੱਲ ਹੁੰਦੀ ਨਹੀਂ। ਜੇ ਕੋਈ ਮੰਨ ਲਓ ਕਿ ਕੋਈ ਗਲਤ ਸਟੈਪ ਕੋਈ ਲਿਆ ਜਾਂਦਾ ਵਾ, ਉੱਥੇ ਇਹ ਨਹੀਂ ਕਿਹਾ ਜਾਂਦਾ ਕਿ ਉਹਨੂੰ ਪਤਾ ਨਹੀਂ ਸੀ, ਉੱਥੇ ਇਹ ਕਿਹਾ ਜਾਂਦਾ ਕਿ ਇਹਦੀ ਗਲਤੀ ਆ।
ਨਿਰਲੇਪ ਗਿੱਲ ਮੁਤਾਬਿਕ ਕਮਿਊਨਿਟੀ ਵਜੋਂ ਅਸੀਂ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਗਹਿਰੀ ਸੰਵੇਦਨਸ਼ੀਲਤਾ ਰੱਖਦੇ ਹਾਂ, ਪਰ ਇਹਨਾਂ ਹਾਲਾਤਾਂ ਵਿੱਚ ਜਿਹੜੀਆਂ ਮੁਸ਼ਕਿਲਾਂ ਵਿੱਚੋਂ ਉਹ ਨਿਕਲਦੇ ਨੇ, ਉਹਨਾਂ ਨੂੰ ਅੱਖੋਂ ਪਰੋਖਿਆ ਨਹੀਂ ਕੀਤਾ ਜਾ ਸਕਦਾ। ਇਹਨਾਂ ਬਾਰੇ ਖੁੱਲ੍ਹ ਕੇ ਬਾਹਰ ਆਉਣਾ ਹੀ ਪੈਣਾ ਹੈ।
ਮੈਂ ਕਿਸੇ ਰੈਸਟੋਰੈਂਟ ਤੇ ਕੰਮ ਕਰਦੀ ਹੁੰਦੀ ਸੀ ਐਂਡ ਇੱਕ ਕੁੜੀ ਮੇਰੇ ਕੋਲ ਆਈ ਕਿ ਅਹ, ਤੂੰ ਇੰਨੀ ਮਿਹਨਤ ਕਿਉਂ ਕਰਦੀ ਆ, ਤੂੰ ਸਾਡੇ ਨਾਲ ਟੋਰਾਂਟੋ ਚੱਲਿਆ ਕਰ।
ਸੋ ਇਹ ਸਾਰੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਬੈਡ ਥਿੰਗਸ ਜਾਂ ਅਲਾਮਤਾਂ ਇਹ ਬੇਰੁਜ਼ਗਾਰੀ ਦੇ ਵਿੱਚੋਂ ਹੀ ਨਿਕਲੀਆਂ ਵੀਆਂ।
ਗਿੱਲ ਮੁਤਾਬਿਕ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਕੰਮ ਕਰਦਿਆਂ ਉਹਨਾਂ ਨੇ ਮਹਿਸੂਸ ਕੀਤਾ ਹੈ ਕਿ ਕੱਚੀਆਂ ਉਮਰਾਂ ਅਤੇ ਜ਼ਿਹਨੀ ਪੱਧਰ ਤੇ ਮੈਚਿਓਰਿਟੀ ਦੀ ਕਮੀ ਨੌਜਵਾਨ ਲੜਕੇ ਲੜਕੀਆਂ ਨੂੰ ਮੁਸ਼ਕਿਲ ਅਤੇ ਨਾਜ਼ੁਕ ਹਾਲਾਤਾਂ ਵਿੱਚ ਗਲਤ ਰਸਤਿਆਂ ਤੇ ਵੀ ਲੈ ਜਾਂਦੀ ਹੈ। ਅੰਜੂ ਦਾ ਕਹਿਣਾ ਹੈ ਕਿ ਇੱਕ ਤੋਂ ਬਾਅਦ ਇੱਕ ਮੁਸ਼ਕਿਲ ਅਤੇ ਜਜ਼ਬਾਤ ਨਾਲ ਜੂਝਦੇ ਨੌਜਵਾਨ ਮਨ ਕਿਸੇ ਵੀ ਵਹਾਅ ਵਿੱਚ ਵਹਿ ਜਾਂਦੇ ਨੇ।
ਤੇ ਉਹ ਕਿਤੇ ਨਾ ਕਿਤੇ I think ਕਿ ਉਹ ਚੀਜ਼ਾਂ ਨੂੰ ਕੇਪੇਬਲ ਨਹੀਂ ਹੁੰਦੇ ਕਿ ਅਸੀਂ ਹੈਂਡਲ ਕਰ ਸਕੀਏ, ਤੇ ਉਹ ਜਾਂ ਤਾਂ ਮੁੰਡੇ ਡਰੱਗਸ ਦੇ ਵਿੱਚ ਪੈ ਜਾਂਦੇ ਆ ਇਲੀਗਲ, ਜਾਂ ਸੈਲ ਕਰਨ ਲੱਗ ਪੈਂਦੇ, ਸੈਲ ਕਰਦੇ ਉਹ ਖੁਦ ਕਰਨਾ ਸਟਾਰਟ ਕਰ ਦਿੰਦੇ ਆ, ਤੇ ਜਾਂ ਫਿਰ ਕੁੜੀਆਂ ਪ੍ਰੋਸਟੀਟਿਊਸ਼ਨ 'ਚ ਚਲਾ ਚਲੀਆਂ ਜਾਂਦੀਆਂ। That is ਸਭ ਤੋਂ ਈਜ਼ੀ ਆਪਸ਼ਨ ਜਿਹੜੀ ਕਿ right now I think available ਹੈਗੀ ਆ ਕੈਨੇਡਾ ਦੇ ਵਿੱਚ। ਤੇ ਕਿ ਉਹਨਾਂ ਕਿਉਂਕਿ ਉਹ ਖਰਚੇ ਤਾਂ ਸਭ ਨੇ ਕੱਢਣੇ ਆ, ਪਿੱਛੋਂ ਘਰਦਿਆਂ ਨੇ ਵੀ ਕਹਿਣਾ ਕਿ ਯਾਰ ਸਾਨੂੰ ਭੇਜੋ, ਸਾਨੂੰ ਤੁਹਾਨੂੰ ਤੁਹਾਡੇ ਤੇ ਇੰਨਾ ਪੈਸਾ ਲੱਗ ਗਿਆ, ਅਸੀਂ ਭੇਜਿਆ।
ਨਿਰਲੇਪ ਗਿੱਲ ਮੁਤਾਬਿਕ ਜੁਰਮ, ਮਾਨਸਿਕ ਸਿਹਤ, ਰਿਸ਼ਤਿਆਂ ਅਤੇ ਦੇਹ ਵਪਾਰ ਇਕੱਲੇ ਅਤੇ ਅੱਲ੍ਹੜ ਉਮਰ ਨਾਲ ਬਹੁਤ ਸਾਰੀਆਂ ਲੜੀਆਂ ਤੋਂ ਜੁੜੇ ਹੁੰਦੇ ਨੇ।
ਇਹ ਕਾਫੀ ਗੰਭੀਰ ਹੈ ਜੀ। ਇਹ ਆਪਾਂ ਵੀ ਜੇ ਆਪਾਂ ਕਹਿ ਲਈਏ, ਇਸ ਵੇਲੇ ਜੇਲ੍ਹਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਬੈਠੇ ਆ, international students, ਔਰ ਉਹਨਾਂ ਸਾਰਿਆਂ ਦੀ ਇੱਕੋ ਹੀ ਸਟੋਰੀ ਆ। ਜਿਹੜੀ ਇਹ ਸਟ੍ਰੈਸ ਆ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਸਟ੍ਰੈਸ ਨੂੰ ਕਿਵੇਂ ਹੈਂਡਲ ਕਰਨਾ ਹੈ ਜਾਂ ਇਸ ਜਿਹੜੀ ਕ੍ਰਾਈਸਿਸ ਸਿਚੁਏਸ਼ਨ 'ਚ ਫਸੀ ਹੈ, ਇਹ 'ਚੋਂ ਕਿਵੇਂ ਨਿਕਲਣਾ, ਬੱਚਿਆਂ ਕੋਲੇ ਕੋਈ ਸਕਿੱਲ ਨਹੀਂਗਾ। ਤਾਂ ਉਹ ਜਦੋਂ ਫਿਰ ਉਹਨਾਂ ਦੇ ਦਿਮਾਗ ਤੇ ਅਸਰ ਪੈਂਦਾ, ਫਿਰ ਮੈਂਟਲ ਹੈਲਥ ਇਸ਼ੂ ਸਟਾਰਟ ਹੁੰਦੇ ਆ ਔਰ ਇਹਦੇ ਨਾਲ ਨਾਲ ਹੀ ਡਰੱਗ ਇੰਟਰੋਡਿਊਸ ਹੁੰਦੀ ਆ।
ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਮਾਮਲਿਆਂ ਤੇ ਕੰਮ ਕਰ ਰਹੀਆਂ ਸੰਸਥਾਵਾਂ ਅਤੇ ਕਾਰਕੁਨਾਂ ਦਾ ਵਿਸ਼ਵਾਸ ਹੈ ਕਿ ਹੁਣ ਉਹ ਸਮਾਂ ਹੈ ਕਿ ਪਿੱਛੇ ਬੈਠੇ ਮਾਪਿਆਂ ਸਮੇਤ ਸਾਰੀਆਂ ਧਿਰਾਂ ਇਸ ਸੰਕਟ ਦੀ ਘੜੀ ਵਿੱਚ ਸਿਰ ਜੋੜਨ ਅਤੇ ਕੁਝ ਹੱਲ ਕੱਢਣ। Loveen Gill, Omni News.